ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਆ ਇਲਾਕੇ ਦੀ ਸੰਗਤ ਨੂੰ, ਜੋ ਪਾਣੀ ਹਰੀਕਾ ਦੇ ਹੈਡ ਤੋਂ ਛੱਡਿਆ ਗਿਆ ਏ, ਜੋ ਸਭਰਾ ਦੀਆਂ ਸੰਗਤਾਂ ਹੈਡ ਤੋਂ ਲਹਿੰਦੇ ਬੰਨੇ ਨੇ, ਪਾਣੀ ਜ਼ਿਆਦਾ ਆਉਣ ਕਾਰਨ ਜਿਹੜੇ ਦਰਿਆ ਦੇ ਪੇਟ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਇਸ ਟਾਈਮ ਤੇ ਵੜ ਰਿਹਾ ਏ। ਦੋ ਲੱਖ ਤੋਂ ਪਾਣੀ ਉੱਪਰ ਚੱਲ ਰਿਹਾ ਇਸ ਟਾਈਮ ਤੇ। ਤੇ ਸਾਰੀ ਹੀ ਇਲਾਕੇ ਦੀ ਸੰਗਤ ਨੂੰ ਬੇਨਤੀ ਆ ਵੀ ਜਿਨ੍ਹਾਂ ਦੇ ਕੋਲ ਟਰੈਕਟਰ, ਟਰਾਲੀਆਂ, ਹੋਰ ਸੰਦ ਹੈਗੇ ਨੇ, ਆਪੋ ਆਪਣਾ ਸਮਾਨ ਜਿਹੜਾ ਉੱਥੇ ਚੁੱਕਿਆ ਜਾਵੇ, ਤੁਹਾਡਾ ਨਿੱਜੀ ਨੁਕਸਾਨ ਨਾ ਹੋਵੇ। ਚਲੋ ਜਿਹੜੀਆਂ ਜਾਇਦਾਦਾਂ ਜਾਂ ਜਿਹੜੀਆਂ ਫਸਲਾਂ ਵਾ, ਉਹਨਾਂ ਦੇ ਨੁਕਸਾਨ ਹੋ ਹੀ ਰਿਹਾ ਵਾ, ਤੁਹਾਡੇ ਸਮਾਨ ਦਾ ਨੁਕਸਾਨ ਨਾ ਹੋਵੇ। ਨਾਲੇ ਭਰਾਵਾਂ ਸਾਰਿਆਂ ਨੂੰ ਬੇਨਤੀ ਆ ਵੀ ਅੱਜ ਆਪਾਂ ਪੂਰਾ ਉਪਰਾਲਾ ਬੰਨ੍ਹ ਕੇ ਰੱਖਣਾ, ਡੁੱਬਦੇ ਲੋਕਾਂ ਦੀ ਮਦਦ ਕਰਨੀ ਆ। ਨਾਲ ਬੀਬੀਆਂ ਭੈਣਾਂ ਨੂੰ ਬੇਨਤੀ ਆ ਵੀ ਜਿੱਥੇ ਬਾਬੇ ਵੀਰ ਸਿੰਘ ਦੇ ਗੁਰਦੁਆਰੇ ਲੰਗਰ ਤਿਆਰ ਕੀਤਾ ਜਾਂਦਾ, ਉੱਥੇ ਜਾ ਕੇ ਵੇਲੇ ਸਿਰ ਪਹੁੰਚੋ, ਸੰਗਤਾਂ ਦਾ ਲੰਗਰ ਪੱਕ ਕੇ ਜਾ ਸਕੇ। ਅੱਜ ਦੀ ਦਿਹਾੜੀ ਖਾਸ ਕਰਕੇ ਭਰਾਵੋ ਬੇਨਤੀ ਆ ਵੀ ਡੁੱਬਦੇ ਲੋਕਾਂ ਦੀ ਮਦਦ ਕਰਨ ਵਾਸਤੇ ਬੰਨਾਂ ਤੇ ਜ਼ਰੂਰੀ ਪਹੁੰਚੋ। ਜਿਹਦੇ ਕੋਲ ਟਰੈਕਟਰ, ਟਰਾਲੀ, ਸੰਦ ਕੋਈ ਵੀ ਕਿਸੇ ਰਕਮ ਦਾ ਸੰਦ ਹੈਗਾ ਤੇ ਤੁਸੀਂ ਉਹਨਾਂ ਦਾ ਸਮਾਨ ਲੱਦ ਕੇ ਲਿਆਇਓ। ਨਾਲ ਬੇਨਤੀ ਆ ਵੀ ਜਿਹੜੇ ਬੰਨੋਂ ਉੱਲੇ ਬੰਨੇ ਮੇਰੇ ਵੀਰ ਬੈਠੇ ਨੇ, ਤੁਸੀਂ ਬੇਸਰੇ ਨਾ ਹੋਇਓ, ਆਪਣੀ ਪੂਰੀ ਤਿਆਰੀ ਰੱਖਿਓ। ਬਹੁਤ ਜ਼ਿਆਦਾ ਜਿਹੜਾ ਪਾਣੀ ਇਸ ਟਾਈਮ ਤੇ ਵੱਧ ਰਿਹਾ, ਇਹ ਅਨਾਊਂਸਮੈਂਟ ਖਾਸ ਕਰਕੇ ਸਰਕਾਰ ਦੇ ਕਹਿਣ ਤੇ ਕੀਤੀ ਜਾ ਰਹੀ ਆ। ਬਾਰ ਬਾਰ ਮਹਿਕਮੇ ਦੇ ਫੋਨ ਆਉਂਦੇ ਨੇ ਵੀ ਆਪਣੀ ਸੰਗਤ ਨੂੰ ਅਗਾੜੀ ਜਾ ਕੇ ਸੂਚਿਤ ਕਰੋ, ਤੇ ਅਸੀਂ ਉਹਨਾਂ ਦੇ ਕਹਿਣ ਤੇ ਫੋਨ ਕਰਦੇ ਆ ਵੀ ਤਾਂ ਦੋ ਲੱਖ ਦੇ ਉੱਪਰ ਪਾਣੀ ਜਿਹੜਾ ਹੈ ਤੇ ਛੱਡਿਆ ਗਿਆ, ਉਸ ਪਾਣੀ ਦੇ ਨਿਸ਼ਕਾਨ ਤੋਂ ਬਚਣ ਵਾਸਤੇ, ਉਸ ਪਾਣੀ ਦੇ ਤੋਂ ਬਚਣ ਵਾਸਤੇ, ਸੇਵ ਰਹਿਣ ਵਾਸਤੇ ਅਨਾਊਂਸਮੈਂਟ ਕੀਤੀ ਗਈ ਆ ਵੀ ਕੋਈ ਬੇਸਰੇ ਨਾ ਹੋ ਸਕੇ। ਜਿਹੜੀ ਢਾਬ ਆ ਉਹ ਇਸ ਦੇ ਉੱਤੇ ਵੀ ਬਾਹਰ ਨੂੰ ਲੱਗ ਸਕਦੀ ਆ, ਕੋਈ ਪਾਣੀ ਜ਼ਿਆਦਾ। ਅੱਜ ਸਾਰੀ ਸੰਗਤ ਇਲਾਕੇ ਦੀ, ਸਭਰਾ ਇਲਾਕੇ ਦੀ, ਹੋਰ ਇਲਾਕੇ ਦੀ ਸੰਗਤ ਜਿਹਨੇ ਬਰਾਬਰ ਕਰਨੀ, ਬਾਬਾ ਅਕਾਲ ਸਿੰਘ ਸੁੱਖ ਸਿੰਘ ਵਾਲੇ, ਬਾਬਾ ਸਰਹਾਲੀ ਸਿੰਘ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਮਹਾਂਪੁਰਖ ਓਂਕਾਰ ਸਿੰਘ ਵਾਲੇ ਬਾਬਾ ਜੀ, ਸਾਰਿਆਂ ਵੱਲੋਂ ਸੰਗਤਾਂ ਇੱਥੇ ਭੇਜੀਆਂ ਜਾ ਰਹੀਆਂ ਨੇ।
ਪੂਰੇ ਪੰਜਾਬ ਦਾ, ਹਿੰਦੁਸਤਾਨ ਦਾ ਧੰਨਵਾਦ ਕੀਤਾ ਜਾ ਰਿਹਾ ਵੀ ਇੱਥੇ ਸੰਗਤਾਂ ਰਾਤ ਦੇ ਇੱਕ ਵਜੇ ਤੱਕ, ਦੋ ਵਜੇ ਤੱਕ, ਚਾਰ ਵਜੇ ਤੱਕ ਵੀ ਲੋਕੀ ਸੰਗਤਾਂ ਜਾਗਦੀਆਂ। ਅੱਜ ਵੀ ਮੇਰਾ ਭਰਾ ਤਗੜੇ ਹੋ ਕੇ ਉਪਰਾਲਾ ਕਰਿਓ। ਮੇਰੇ ਕੁਛ ਤਾਰ ਲੱਗਣ ਨਾਲ ਪੈਰ ਦੇ ਵਿੱਚ ਵੱਜ ਗਈ ਸੀ, ਉਹਦਾ ਕਰਕੇ ਮੇਰੇ ਤੋਂ ਗਾਂਧਾ ਨਹੀਂ ਪਹੁੰਚਿਆ ਗਿਆ। ਅੱਜ ਫੇਰ ਇੱਥੇ ਜਾ ਕੇ ਸੇਵਾ ਨਿਭਾਵਾਂਗੇ। ਇੰਨੀ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।